ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਚੱਲਦੀ ਆ ਰਹੀ ਲੜੀਵਾਰ ਅਰਥ ਬੋਧ ਵਿਚਾਰ ਸ਼੍ਰੀ ਜਪਜੀ ਸਾਹਿਬ ਜੀ ਦੀ ਅਗੰਮੀ ਰਚਨਾ ਵਾਹਿਗੁਰੂ ਜੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪੜ੍ਹਨ ਦੇ ਨਾਲ ਹਰ ਤਰੀਕੇ ਦੇ ਕਲੇਸ਼, ਦੁੱਖ, ਪਰੇਸ਼ਾਨੀਆਂ ਮੁੱਕ ਜਾਂਦੇ ਨੇ, ਕਿਉਂਕਿ ਉਸ ਬਾਣੀ ਦਾ ਜਿਹੜਾ ਤੱਤ ਹੈ ਉਹ ਵੇ ਜਪ। ਸੋ ਆਓ ਗੁਰੂ ਕੇ ਪਿਆਰਿਓ, ਅਸੀਂ ਸਰਵਣ ਕਰ ਰਹੇ ਸੀ ਭਾਗ ਪਹਿਲੇ, ਦੂਜੇ ਤੇ ਤੀਜੇ ਦੇ ਅੰਦਰ ਇੱਕ ਓੰਕਾਰ ਸਤਨਾਮ ਕਰਤਾ ਪੁਰਖ। ਤੇ ਵਾਹਿਗੁਰੂ ਜੀ ਇੱਥੇ ਤੱਕ ਵਿਚਾਰ ਹੋ ਗਈ ਸੀ। ਹੁਣ ਅਸੀਂ ਸਰਵਣ ਕਰਾਂਗੇ ਨਿਰਭਉ। ਗੁਰੂ ਕੇ ਪਿਆਰਿਓ, ਨਿਰਭਉ ਸ਼ਬਦ ਦਾ ਅਰਥ ਹੁੰਦਾ ਹੈ ਭੈ ਤੋਂ ਰਹਿਤ। ਗੁਰੂ ਕੇ ਪਿਆਰਿਓ, ਅਸੀਂ ਆਪਣੇ ਜੀਵਨ ਦੇ ਅੰਦਰ ਉਦਾਂ ਤੇ ਬੜੀਆਂ ਗੱਲਾਂ ਮਾਰਦੇ ਹਾਂ ਕਿ ਮੈਂ ਕਿਸੇ ਤੋਂ ਨਹੀਂ ਡਰਦਾ, ਮੈਨੂੰ ਕਿਸੇ ਦਾ ਕੀ ਡਰ, ਮੈਂ ਇਦਾਂ ਕਰਕੇ ਦਿਖਾਵਾਂਗਾ। ਮੈਂ ਮੇਰੀ ਦੇ ਵਿੱਚ ਅਸੀਂ ਆਪਣੇ ਆਪ ਨੂੰ ਬਾਹਰੋਂ ਦਿਖਾਉਂਦੇ ਤੇ ਸਾਰੇ ਇਹੀ ਆ ਕਿ ਸਾਡੇ ਜਿੰਨਾ ਸੂਰਮਾ, ਸਾਡੇ ਜਿੰਨਾ ਸ਼ੇਰ ਦਿਲ, ਸਾਡੇ ਜਿੰਨਾ ਇੰਨਾ ਖੁੱਲੇ ਸੁਭਾਅ ਦਾ ਔਰ ਵੱਡੇ ਜਿਗਰੇ ਦਾ ਕੋਈ ਨਹੀਂ ਹੈ। ਲੇਕਿਨ ਵਾਹਿਗੁਰੂ ਜੀ, ਕੀ ਅਸੀਂ ਇਹ ਜਾਣਦੇ ਹਾਂ ਕਿ ਅਸੀਂ ਸਾਰੇ ਡਰਦੇ ਹਾਂ? ਜੀ ਹਾਂ, ਕਿਸੇ ਨੂੰ ਘਰ ਪਰਿਵਾਰ ਚੋਂ ਡਰ ਹੈ ਕਿ ਸਾਡੇ ਆਪਣੇ ਸਾਰੇ ਸਾਡੇ ਤੋਂ ਦੂਰ ਨਾ ਚਲੇ ਜਾਣ। ਕਿਸੇ ਨੂੰ ਇਹ ਡਰ ਹੈ ਕਿ ਮੇਰੀ ਜਵਾਨੀ ਕਿਤੇ ਚਲੀ ਨਾ ਜਾਏ, ਮੈਨੂੰ ਬੁਢੇਪਾ ਨਾ ਆ ਜਾਏ। ਕਿਸੇ ਨੂੰ ਇਹ ਡਰ ਹੈ ਕਿ ਕਿਤੇ ਮੇਰੇ ਪਾਪ ਕਰਮ ਕਿਸੇ ਅੱਗੇ ਖੁੱਲ ਨਾ ਜਾਣ। ਤੇ ਵਾਹਿਗੁਰੂ ਜੀ, ਕਿਸੇ ਨੂੰ ਮੌਤ ਦਾ ਡਰ ਹੈ। ਕਿਸੇ ਨੂੰ ਕਿਸੇ ਪ੍ਰਕਾਰ ਦਾ, ਕਿਸੇ ਨੂੰ ਕਿਸੇ ਪ੍ਰਕਾਰ ਦਾ ਡਰ ਜਾਂ ਸਹਿਮ ਹੈ। ਲੇਕਿਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਪਰਮਾਤਮਾ ਡਰ ਤੋਂ ਰਹਿਤ ਹੈ, ਪਰਮਾਤਮਾ ਨੂੰ ਕੋਈ ਡਰ ਨਹੀਂ। ਗੁਰੂ ਕੇ ਪਿਆਰਿਓ, ਅਸੀਂ ਬਹੁਤਾਤ ਵਿੱਚ ਇਸ ਗੱਲ ਦੀ ਚਿੰਤਾ 'ਚ ਰਹਿੰਦੇ ਹਾਂ ਕਿ ਜਿਨ੍ਹਾਂ ਨੂੰ ਅਸੀਂ ਪਿਆਰ ਕਰਦੇ ਹਾਂ ਕਿਤੇ ਉਹਨਾਂ ਤੋਂ ਵਿਛੋੜਾ ਨਾ ਪੈ ਜਾਏ। ਔਰ ਵਾਹਿਗੁਰੂ ਜੀ, ਵਿਛੋੜੇ ਤੋਂ ਮਨੁੱਖ ਇੰਨਾ ਜ਼ਿਆਦਾ ਡਰਦਾ ਹੈ, ਇਹਨੂੰ ਆਪਣੀ ਇੱਜ਼ਤ ਦਾ ਕਿ ਵਿਛੋੜਾ ਮੇਰੀ ਇੱਜ਼ਤ ਜਿਹੜੀ ਹੈ ਉਹ ਕਿਤੇ ਘਟ ਨਾ ਜਾਏ, ਮੈਨੂੰ ਜੋ ਮਿਲਿਆ ਹੋਇਆ ਉਹ ਮੇਰੇ ਤੋਂ ਦੂਰ ਨਾ ਚਲਾ ਜਾਏ। ਜੀ ਹਾਂ, ਚਾਹੇ ਉਹ ਪੈਸਾ ਹੋਏ, ਨਾਮ ਸ਼ੋਹਰਤ ਹੋਏ, ਜਵਾਨੀ ਹੋਏ, ਬੱਚੇ ਹੋਣ, ਵਾਹਿਗੁਰੂ ਜੀ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਚੀਜ਼ ਮਨੁੱਖ ਇਹ ਸੋਚਦਾ ਹੈ ਜੋ ਮੈਨੂੰ ਮਿਲ ਗਈ ਹੈ, ਜੋ ਮੈਨੂੰ ਲੱਗਦਾ ਹੈ ਮੇਰੇ ਲਈ ਬਹੁਤ ਬਹੁਤ ਫਾਇਦੇਮੰਦ ਹੈ, ਤੇ ਵਾਹਿਗੁਰੂ ਜੀ ਉਹ ਮਨੁੱਖ ਚਾਹੁੰਦਾ ਹੈ ਮੇਰੇ ਤੋਂ ਕਦੀ ਦੂਰ ਨਾ ਜਾਏ। ਔਰ ਇਸ ਗੱਲ ਦੇ ਲਈ ਫਿਰ ਮਨੁੱਖ ਦੇ ਅੰਦਰ ਇੱਕ ਡਰ ਬਣਿਆ ਰਹਿੰਦਾ ਹੈ। ਜ਼ਿਆਦਾਤਰ ਲੋਕ ਜੋ ਕ੍ਰਾਈਮ ਕਰਦੇ ਨੇ, ਉਹਨਾਂ ਦੇ ਮਨ ਦੇ ਅੰਦਰ ਇੱਕ ਡਰ ਹੁੰਦਾ ਹੈ। ਉਹਨਾਂ ਨੇ ਬਚਪਨ ਤੋਂ ਆਪਣੇ ਜੀਵਨ ਦੇ ਅੰਦਰ ਕੋਈ ਐਸੀ ਘਟਨਾਵਾਂ ਵੇਖੀਆਂ ਹੁੰਦੀਆਂ ਨੇ ਜੋ ਉਹਨਾਂ ਦੇ ਅੰਦਰ ਡਰ ਬਿਠਾ ਚੁੱਕੀਆਂ ਹੁੰਦੀਆਂ ਨੇ। ਜਿਵੇਂ ਕਿ ਬਚਪਨ 'ਚ ਅਗਰ ਬਹੁਤ ਗਰੀਬੀ ਦੇਖੀ ਹੋਏ, ਤੇ ਹੁਣ ਮੈਂ ਬਹੁਤ ਪੈਸਾ ਕਮਾਉਣਾ ਹੈ, ਇੱਕ ਹੀ ਵਾਰ ਚ ਕਮਾਉਣਾ ਹੈ, ਤਾਂ ਕਿ ਫਿਰ ਮੇਰੇ ਸਾਰੀ ਜ਼ਿੰਦਗੀ ਦੇ ਜਿਹੜੇ ਪਰੇਸ਼ਾਨੀਆਂ ਨੇ ਉਹ ਖਤਮ ਹੋ ਜਾਣ। ਲੇਕਿਨ ਉਹ ਬਚਪਨ ਤੋਂ ਇੱਕ ਘਬਰਾਹਟ, ਇੱਕ ਡਰ, ਲੋਕਾਂ ਦੇ ਤਾਣੇ ਮਿਹਣੇ ਸੁਣ ਕੇ ਉਸ ਗਰੀਬੀ ਦੀ ਅਵਸਥਾ 'ਚ ਜਿਹੜਾ ਅੰਦਰ ਹੀ ਅੰਦਰ ਝੁਰਨ ਦਾ ਔਰ ਡਰ ਦੀ ਇੱਕ ਸੰਭਾਵਨਾ ਕਿ ਅੱਜ ਰੋਟੀ ਖਾਧੀ ਹੈ, ਪਤਾ ਨਹੀਂ ਕੱਲ੍ਹ ਮਿਲੇਗੀ ਕਿ ਨਹੀਂ, ਔਰ ਅਗਰ ਮੈਂ ਕੱਲ੍ਹ ਖਾ ਵੀ ਲਵਾਂਗਾ, ਪਤਾ ਨਹੀਂ ਮੇਰੇ ਬੱਚਿਆਂ ਦੀ ਜਾਂ ਮੇਰੇ ਭੈਣ ਭਰਾਵਾਂ ਦੀ ਫੀਸ ਕਿੱਥੋਂ ਜਮ੍ਹਾਂ ਹੋਏਗੀ। ਇੱਕ ਹਰ ਪ੍ਰਕਾਰ ਦੇ ਨਾਲ ਮਨੁੱਖ ਦੇ ਅੰਦਰ ਇੱਕ ਡਰ ਬਣਿਆ ਹੋਇਆ ਹੈ ਔਰ ਉਹ ਡਰ ਇਸ ਕਰਕੇ ਵੀ ਹੈ ਕਿਉਂਕਿ ਇਹ ਕਰਤੇ ਪੁਰਖ ਨੂੰ ਆਪਣੇ ਨੇੜੇ ਨਹੀਂ ਜਾਣਦਾ। ਲੇਕਿਨ ਵਾਹਿਗੁਰੂ ਜੀ, ਅਗਰ ਇਹ ਨਿਰਭਉ ਦਾ ਪੁਜਾਰੀ ਹੋਵੇ, ਮਤਲਬ ਕਿ ਇਹਦੇ ਮਨ ਦੇ ਅੰਦਰ ਇਹ ਭਾਵਨਾ ਆ ਜਾਏ ਕਿ ਮੈਂ ਉਸ ਪ੍ਰਭੂ ਦੀ ਆਰਾਧਨਾ ਕਰਾਂ ਜਿਹੜਾ ਕਿ ਡਰ ਤੋਂ ਰਹਿਤ ਹੈ। ਗੁਰੂ ਕੇ ਪਿਆਰਿਓ, ਆਮ ਬੰਦੇ ਨੂੰ ਨਾ ਅਸੀਂ ਜਿੰਨਾ ਵੀ ਜ਼ਿਆਦਾ ਤਾਰੀਫ ਕਰ ਲਈਏ, ਉਹਦਾ ਅਸੀਂ ਕਰ ਲਈਏ, ਸਾਥ ਦੇ ਦਈਏ, ਆਪਣੇ ਨੇੜੇ ਬਿਠਾਈਏ, ਉਹਦਾ ਜਿੰਨਾ ਮਰਜ਼ੀ ਕਰ ਲਈਏ, ਲੇਕਿਨ ਵਾਹਿਗੁਰੂ ਜੀ, ਇੱਕ ਗਲਤੀ ਹੋਣ ਤੇ ਉਹ ਸਾਡਾ ਸਾਥ ਛੱਡ ਹੀ ਜਾਂਦਾ ਹੈ ਔਰ ਸਾਡੇ ਮਨ 'ਚ ਵੀ ਡਰ ਬਣਿਆ ਰਹਿੰਦਾ ਹੈ ਕਿ ਕਿਤੇ ਇਹ ਮੇਰਾ ਸਾਥ ਨਾ ਛੱਡ ਦੇ, ਇਹ ਮੈਨੂੰ ਬਹੁਤ ਪਿਆਰਾ ਹੈ। ਜਿਹਨੂੰ ਅਸੀਂ ਪਿਆਰ ਕਰਦੇ ਹਾਂ, ਉਹ ਤੋਂ ਡਰ, ਅਸੀਂ ਇੱਕ ਪ੍ਰਕਾਰ ਨਾਲ ਡਰਦੇ ਹਾਂ ਕਿ ਕਿਤੇ ਇਹ ਮੇਰੇ ਤੋਂ ਦੂਰੀ ਨਾ ਬਣਾ ਲੇ। ਲੇਕਿਨ ਪਰਮਾਤਮਾ ਇੰਨਾ ਪਿਆਰਾ ਹੈ, ਪਰਮਾਤਮਾ ਜਿਸ ਦੇ ਉੱਤੇ ਕਿਰਪਾਲੂ ਹੈ, ਜਿਹੜਾ ਉਹਨੂੰ ਯਾਦ ਕਰਦਾ ਹੈ, ਉਸ ਤੋਂ ਇੱਕ ਵਾਰ ਮਿਲੇ ਤੇ ਕਦੇ ਦੂਰੀ ਨਹੀਂ ਬਣਾਉਂਦਾ। ਉਹ ਮਿਲਦਾ ਹੈ, ਐਸਾ ਮਿਲਦਾ ਹੈ, ਮਿਲਿਆ ਹੋਇਆ ਉਹ ਹਾਲੇ ਵੀ ਹੈ, ਲੇਕਿਨ ਅਸੀਂ ਉਹਨੂੰ ਭੁੱਲ ਚੁੱਕੇ ਹਾਂ। ਭੁੱਲਣ ਕਰਕੇ ਅਸੀਂ ਉਸ ਨੂੰ ਦੂਰੀ ਬਣਾ ਲਈ ਹੈ ਔਰ ਉਸੇ ਦੂਰੀ ਨੂੰ ਖਤਮ ਕਰਨ ਵਾਸਤੇ ਜਪਜੀ ਸਾਹਿਬ ਜੀ ਦੀ ਬਾਣੀ ਦੱਸਦੀ ਹੈ ਕਿ ਪਰਮਾਤਮਾ ਦਾ ਇੱਕ ਰੂਪ ਹੈ ਨਿਰਭਉ, ਉਹ ਡਰ ਤੋਂ ਰਹਿਤ ਹੈ। ਫਿਰ ਜਿਹੜਾ ਉਹਨੂੰ ਜਪਦਾ ਹੈ, ਉਹਨੂੰ ਨਿਰਭਉ ਕਰਕੇ ਅਰਾਧਦਾ ਹੈ, ਉਸ ਦੇ ਅੰਦਰ ਦੇ ਵੀ ਡਰ ਖਤਮ ਹੋ ਜਾਂਦੇ ਨੇ। ਜੀ ਹਾਂ, ਅੱਜ ਦੇ ਸਮੇਂ ਦੇ ਅੰਦਰ ਅਗਰ ਚਿੰਤਾ, ਪਰੇਸ਼ਾਨੀ, ਐਂਜ਼ਾਈਟੀ, ਸਟ੍ਰੈਸ ਅਗਰ ਇਹ ਬਹੁਤ ਵੱਡੇ ਪੱਧਰ ਤੇ ਹੈ ਨਾ, ਤੇ ਇਹਦਾ ਇੱਕ ਮੁੱਖ ਕਾਰਨ ਹੈ ਕਿ ਮਨੁੱਖ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਅੰਦਰ ਇੱਕ ਡਰ ਸਮਾਇਆ ਹੋਇਆ ਹੈ। ਗੁਰੂ ਕੇ ਪਿਆਰਿਓ, ਡਰਨਾ ਮਨੁੱਖ ਦਾ ਸੁਭਾਵਿਕ ਵੀ ਹੈ, ਕਿਉਂਕਿ ਇਹ ਦੁਨੀਆ ਦੇ ਨਾਲ ਪਿਆਰ ਪਾ ਕੇ ਬੈਠਾ ਹੈ, ਦੁਨਿਆਵੀ ਪਦਾਰਥਾਂ ਨਾਲ ਪਿਆਰ ਪਾ ਕੇ ਬੈਠਾ ਹੈ। ਤੇ ਜਿੱਥੇ ਇਹ ਦੁਨਿਆਵੀ ਪਦਾਰਥ, ਇਹ ਦੁਨਿਆਵੀ ਸੁੱਖ, ਇਹ ਦੁਨਿਆਵੀ ਲੋਕ ਹਮੇਸ਼ਾ ਕੋਈ ਵੀ ਸਾਥ ਨਹੀਂ ਦੇ ਪਾਉਂਦਾ, ਤੇ ਮਨੁੱਖ ਇੱਕ ਡਰ ਦੇ ਵਿੱਚ ਰਹਿੰਦਾ ਹੈ ਕਿ ਜੋ ਮੈਨੂੰ ਅੱਜ ਮਿਲਿਆ ਉਹ ਮੇਰੇ ਤੋਂ ਦੂਰ ਨਾ ਚਲਾ ਜਾਏ। ਮੈਨੂੰ ਅੱਜ ਇੱਕ ਪਾਰਟਨਰ ਦੇ ਰੂਪ ਦੇ ਵਿੱਚ ਕਿਸੇ ਦਾ ਅੱਛਾ ਸਾਥ ਮਿਲਿਆ, ਕਿਤੇ ਮੇਰੇ ਤੋਂ ਦੂਰ ਨਾ ਚਲਾ ਜਾਏ। ਅੱਜ ਮੈਨੂੰ ਪੈਸਾ ਮਿਲਿਆ, ਇਹਨੂੰ ਮੈਂ ਜਿੰਨਾ ਹੋ ਸਕਦਾ ਹੈ ਸੰਭਾਲ ਸੰਭਾਲ ਕੇ ਰੱਖ ਲਾਂ, ਪਤਾ ਨਹੀਂ ਕੱਲ੍ਹ ਇਹਦੀ ਲੋੜ ਪੈ ਜਾਏ ਔਰ ਫਿਰ ਮੇਰੇ ਕੋਲ ਨਾ ਹੋਵੇ। ਤੇ ਇਸ ਨੂੰ ਭਰੋਸਾ ਨਹੀਂ ਹੈ, ਇਸ ਨੂੰ ਖੁਦ ਦੇ ਉੱਤੇ ਤੱਕ ਭਰੋਸਾ ਨਹੀਂ ਹੈ ਔਰ ਇੱਕ ਡਰ ਇਹਨੂੰ ਬਹੁਤ ਜ਼ਿਆਦਾ ਹੈ ਕਿ ਜੋ ਮੈਨੂੰ ਮਿਲਿਆ ਹੈ, ਉਹ ਮੇਰੇ ਤੋਂ ਦੂਰ ਚਲਾ ਜਾਏਗਾ। ਲੇਕਿਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਜਿਹੜਾ ਪਰਮਾਤਮਾ ਨੂੰ ਨਿਰਭਉ ਦੇ ਰੂਪ ਦੇ ਵਿੱਚ ਆਰਾਧਨਾ ਕਰਦਾ ਹੈ, ਉਸ ਦੇ ਡਰ ਹੀ ਮੁੱਕ ਜਾਂਦੇ ਨੇ। ਉਹ ਲਾਪਰਵਾਹੀ ਨਹੀਂ, ਉਹ ਬੇਪਰਵਾਹੀ ਦੀ ਜ਼ਿੰਦਗੀ ਜੀਂਦਾ ਹੈ ਕਿ ਜੋ ਪਰਮਾਤਮਾ ਨੇ ਮੈਨੂੰ ਦਿੱਤਾ ਹੈ, ਜੇ ਉਸ ਦੇ ਹੁਕਮ ਦੇ ਵਿੱਚ ਮੈਨੂੰ ਮਿਲਿਆ ਹੈ, ਤੇ ਲੈਣ ਦਾ ਅਧਿਕਾਰੀ ਵੀ ਉਹੀ ਹੈ। ਜੋ ਬਣਾਉਂਦਾ ਹੈ, ਮਿਟਾ ਵੀ ਤੇ ਉਹੀ ਸਕਦਾ ਹੈ। ਇਸ ਕਰਕੇ ਮੈਂ ਕਿਸੇ ਗੱਲ ਦਾ ਦੁੱਖ ਜਾਂ ਡਰ ਨਹੀਂ ਮਨਾਉਣਾ। ਡਰਾਂ ਕਿਉਂ? ਕਿਉਂਕਿ ਮੇਰੇ ਨਾਲ ਤੇ ਉਹ ਅਕਾਲ ਪੁਰਖ ਵਾਹਿਗੁਰੂ ਹੈ, ਜੋ ਨਿਰਭਉ ਹੈ, ਜਿਹੜਾ ਕਿਸੇ ਤੋਂ ਨਹੀਂ ਡਰਦਾ। ਤੇ ਉਹ ਡਰੇ ਵੀ ਕਿਉਂ? ਕਿਉਂਕਿ ਉਸ ਨੇ ਸਭ ਨੂੰ ਬਣਾਇਆ ਹੈ। ਉਸ ਤੋਂ ਵੱਡਾ ਕੋਈ ਅੱਜ ਤੱਕ ਨਹੀਂ ਹੈ ਔਰ ਨਾ ਹੋ ਸਕਦਾ ਹੈ। ਉਹਦੇ ਤੋਂ ਸਭ ਕੁਝ ਹੈ, ਲੇਕਿਨ ਕਿਸੇ ਨੇ ਉਹਨੂੰ ਨਹੀਂ ਬਣਾਇਆ। ਉਸ ਤੋਂ ਵੱਡਾ ਕੋਈ ਨਹੀਂ ਹੈ। ਵਾਹਿਗੁਰੂ ਜੀ, ਜਦੋਂ ਉਸ ਤੋਂ ਕੋਈ ਵੱਡਾ ਹੀ ਨਹੀਂ ਹੈ, ਤੇ ਫਿਰ ਹਮੇਸ਼ਾ ਡਰ ਆਪਣੇ ਤੋਂ ਵੱਡੇ ਦਾ ਹੁੰਦਾ ਹੈ। ਔਰ ਯਾਦ ਰੱਖਿਓ, ਜਦੋਂ ਮਨੁੱਖ ਆਪਣੇ ਤੋਂ ਵੱਡੇ ਤੋਂ ਡਰਦਾ ਹੈ ਕਿ ਕਿਤੇ ਮੇਰੀ ਪੋਜੀਸ਼ਨ ਨਾ ਲੈ ਲੇ, ਕਿਤੇ ਮੇਰਾ ਪੈਸਾ ਨਾ ਲੈ ਲੇ, ਇਹ ਕਿਤੇ ਇਸ ਤਰੀਕੇ ਦੀ ਕਿਰਿਆ ਨਾ ਕਰ ਦੇ ਕਿ ਮੇਰੇ ਆਪਣੇ ਮੇਰੇ ਹੀ ਬੇਗਾਨੇ ਹੋ ਜਾਣ। ਗੁਰੂ ਕੇ ਪਿਆਰਿਓ, ਆਪਣੇ ਤੋਂ ਗੁਣਾਂ ਵਾਲੇ, ਆਪਣੇ ਤੋਂ ਵੱਡੇ, ਪੈਸੇ ਦੇ ਮਾਮਲੇ 'ਚ, ਸ਼ਕਤੀ ਦੇ ਮਾਮਲੇ 'ਚ, ਸੁਹੱਪਣ ਦੇ ਮਾਮਲੇ ਦੇ ਵਿੱਚ ਕੋਈ ਵੀ ਹੋਵੇ, ਮਨੁੱਖ ਉਸ ਤੋਂ ਡਰਦਾ ਹੈ। ਤੇ ਗੁਰੂ ਕੇ ਪਿਆਰਿਓ, ਪਰਮਾਤਮਾ ਤੋਂ ਵੱਡਾ ਕੋਈ ਨਹੀਂ। ਜਿਵੇਂ ਅਸੀਂ ਪਹਿਲਾ ਅੱਖਰ ਪੜ੍ਹਿਆ ਵਾਹਿਗੁਰੂ ਜੀ, ਸ਼ਬਦ ਜਿਹੜਾ ਹੈ ਇੱਕ ਓੰਕਾਰ, ਪਰਮਾਤਮਾ ਸਵੈ ਰੂਪ ਹੋਂਦ ਵਾਲਾ ਹੈ, ਉਹਦੇ ਤੋਂ ਸਭ ਕੁਝ ਹੈ, ਲੇਕਿਨ ਉਸ ਨੂੰ ਕਿਸੇ ਨੇ ਨਹੀਂ ਬਣਾਇਆ, ਉਸ ਨੇ ਸਭ ਨੂੰ ਬਣਾਇਆ ਹੈ ਔਰ ਉਸ ਨੇ ਐਸਾ ਬਣਾਇਆ ਹੈ ਕਿ ਉਹ ਸਭ ਵਿੱਚ ਸਮਾਇਆ ਹੋਇਆ ਹੈ। ਸੋ ਗੁਰੂ ਕੇ ਪਿਆਰਿਓ, ਜਿਹੜਾ ਪਰਮਾਤਮਾ ਦੀ ਆਰਾਧਨਾ ਆਪਣੇ ਅੰਦਰ ਦੇ ਡਰ ਕੱਢਣਾ ਚਾਹੁੰਦਾ ਹੈ ਕਿ ਕੁਝ ਮੈਨੂੰ ਮਿਲਿਆ ਕਿਤੇ ਮੇਰੇ ਤੋਂ ਦੂਰ ਨਾ ਹੋ ਜਾਏ, ਔਰ ਵਾਹਿਗੁਰੂ ਜੀ ਸਭ ਤੋਂ ਵੱਡਾ ਡਰ ਕਿ ਮੇਰੇ ਆਪਣੇ, ਮੇਰੇ ਪਿਆਰੇ, ਮੇਰਾ ਪਿਆਰ, ਮੇਰਾ ਜੋਬਨ, ਮੇਰੇ ਪੈਸੇ ਕਿਤੇ ਮੇਰੇ ਤੋਂ ਦੂਰ ਨਾ ਹੋ ਜਾਣ। ਜਾਂ ਫਿਰ ਬੰਦੇ ਨੂੰ ਇੱਕ ਇਹ ਵੀ ਡਰ ਹੁੰਦਾ ਹੈ ਕਿ ਜੋ ਮੈਨੂੰ ਅਗਰ ਨਹੀਂ ਮਿਲਿਆ, ਅਗਰ ਕਿਤੇ ਅੱਗੇ ਵੀ ਨਹੀਂ ਮਿਲੇਗਾ ਤੇ ਮੈਂ ਕੀ ਕਰਾਂਗਾ। ਡਰ ਦੇ ਵਿੱਚ ਮਨੁੱਖ ਜਾਂ ਕੁਝ ਮਿਲਿਆ ਹੋਵੇ ਉਸ ਲਈ ਵੀ ਡਰਦਾ ਹੈ, ਅਗਰ ਸੋਚ ਦੇ ਵਿੱਚ ਸੋਚਦਾ ਮੈਨੂੰ ਕਦੀ ਨਾ ਮਿਲਿਆ ਤੇ ਫਿਰ ਮੈਂ ਤਾਂ ਵੀ ਡਰਦਾ। ਤੇ ਗੁਰੂ ਕੇ ਪਿਆਰਿਓ, ਹਰ ਹਾਲਾਤ ਦੇ ਵਿੱਚ ਜਿਹਦੇ ਕੋਲ ਕੁਝ ਹੈ ਉਹ ਉਹਨੂੰ ਸੰਭਾਲ ਸੰਭਾਲ ਕੇ, ਡਰ ਡਰ ਕੇ ਇਹ ਸੋਚ ਰਿਹਾ ਹੈ ਕਿ ਕਿਤੇ ਮੇਰੇ ਤੋਂ ਦੂਰ ਨਾ ਚਲਾ ਜਾਏ। ਤੇ ਜਿਹਦੇ ਕੋਲ ਅਜੇ ਪਦਾਰਥ ਦੇ ਰੂਪ ਦੇ ਵਿੱਚ, ਪੈਸੇ ਦੇ ਰੂਪ 'ਚ ਕੁਝ ਨਹੀਂ ਹੈ, ਉਹ ਇਸ ਡਰ ਦੇ ਵਿੱਚ ਜੀ ਰਿਹਾ ਹੈ ਕਿ ਕਿਤੇ ਮੈਨੂੰ ਅਗਰ ਅੱਗੇ ਨਹੀਂ ਮਿਲਿਆ ਤੇ ਫਿਰ ਮੈਂ ਕੀ ਕਰਾਂਗਾ। ਸੋ ਮਨੁੱਖ ਦੀ ਬਿਰਤੀ ਦੇ ਅੰਦਰ ਡਰ ਬਹੁਤ ਜ਼ਿਆਦਾ ਹੈ। ਭਾਵੇਂ ਬਾਹਰੋਂ ਦਿਖਾਉਂਦਾ ਹੈ ਕਿ ਮੈਂ ਉਹ ਉੱਚੇ ਚੰਦਰਮਾ ਔਰ ਪਹਾੜਾਂ ਔਰ ਵਾਹਿਗੁਰੂ ਜੀ ਨਦੀਆਂ ਦੀਆਂ ਗਹਿਰਾਈਆਂ ਤੱਕ ਨਾਪ ਆਇਆ ਹਾਂ, ਲੇਕਿਨ ਇਸ ਨੂੰ ਆਪਣੀ ਬਿਰਤੀ ਦੇ ਅੰਦਰ ਬੈਠੇ ਡਰ ਦਾ ਅੰਦਾਜ਼ਾ ਨਹੀਂ ਹੈ ਕਿ ਇਹ ਮੇਰੇ ਅੰਦਰ ਦਾ ਜਿਹੜਾ ਸਹਿਮ ਹੈ, ਇਹ ਮੈਨੂੰ ਪਰੇਸ਼ਾਨ ਕਰਦਾ ਹੈ ਔਰ ਇਹ ਦੂਰ ਕਿਵੇਂ ਹੋਏਗਾ? ਇਹ ਜਪ ਕਰਕੇ ਦੂਰ ਹੋਏਗਾ। ਗੁਰੂ ਪਾਤਸ਼ਾਹ ਕਹਿੰਦੇ ਨੇ, ਅਕਾਲ ਪੁਰਖ ਦਾ ਬੜਾ ਹੀ ਪਿਆਰਾ ਰੂਪ ਹੈ, ਉਹਦੇ ਤੋਂ ਕੋਈ ਡਰੇ ਨਾ, ਉਹਨੂੰ ਪਿਆਰ ਕਰੇ, ਉਹਨੂੰ ਜਪੇ, ਉਹਨੂੰ ਯਾਦ ਕਰੇ ਤੇ ਵਾਹਿਗੁਰੂ ਜੀ ਜਿਹੜਾ ਉਹਨੂੰ ਯਾਦ ਕਰਦਾ ਹੈ, ਉਸ ਦੇ ਅੰਦਰ ਦੇ ਵੀ ਡਰ ਮੁੱਕ ਜਾਂਦੇ ਨੇ। ਜੀ ਹਾਂ, ਪਰਮਾਤਮਾ ਦਾ ਇਹ ਮੁੱਢ ਕਦੀਮਾਂ ਤੋਂ ਸੁਭਾਅ ਹੈ ਕਿ ਜਿਹੜਾ ਉਹਨੂੰ ਜਿਸ ਰੂਪ ਦੇ ਅੰਦਰ ਪੁਕਾਰਦਾ ਹੈ, ਉਹ ਉਸ ਨੂੰ ਉਦਾਂ ਦਾ ਨਜ਼ਰ ਵੀ ਆਉਂਦਾ ਹੈ ਤੇ ਉਹਨੂੰ ਵੀ ਆਪਣੇ ਵਰਗਾ ਬਣਾ ਲੈਂਦਾ ਹੈ। ਤੇ ਪਰਮਾਤਮਾ ਨੂੰ ਜਿਹੜਾ ਨਿਰਭਉ ਕਰਕੇ ਇਹ ਪਿਆਰਾ ਸਰੂਪ ਸਮਝਦਾ ਹੈ, ਦੇਖਦਾ ਹੈ, ਅਰਾਧਦਾ ਹੈ, ਤੇ ਵਾਹਿਗੁਰੂ ਜੀ ਉਸ ਨੂੰ ਵੀ ਫਿਰ ਪਰਮਾਤਮਾ ਨਿਰਭਉ ਬਣਾ ਦਿੰਦਾ ਹੈ। ਤੇ ਵਾਹਿਗੁਰੂ ਜੀ, ਜਦੋਂ ਸਾਡੇ ਅੰਦਰ ਦੇ ਡਰ ਹੀ ਮੁੱਕ ਗਏ ਤੇ ਫੇਰ ਵਾਹਿਗੁਰੂ ਜੀ ਮਨੁੱਖ ਅਸਲੀ ਆਜ਼ਾਦੀ ਦੀ ਜ਼ਿੰਦਗੀ ਜੀਂਦਾ ਹੈ। ਬਾਹਰਲੀ ਆਜ਼ਾਦੀ ਕਾਨੂੰਨੀ ਤੌਰ ਤੇ ਮਨੁੱਖ ਨੂੰ ਕਦੋਂ ਮਿਲੀ, ਕਦੋਂ ਤੱਕ ਹੈ, ਇਹ ਤੇ ਬਾਹਰਲੇ ਹਾਲਾਤ ਤੈਅ ਕਰਦੇ ਨੇ। ਲੇਕਿਨ ਸਭ ਤੋਂ ਵੱਡੀ ਆਜ਼ਾਦੀ ਜਦੋਂ ਮਨ ਆਪਣੇ ਵਿਚਾਰਾਂ ਦੇ ਤੌਰ ਤੇ ਗੁਲਾਮੀ, ਜਿਹੜੇ ਡਰ ਦੀਆਂ ਜੰਜੀਰਾਂ ਨੇ ਕਿ ਕੀ ਬਣੇਗਾ, ਮੇਰਾ ਕੋਈ ਸਾਥ ਨਾ ਛੱਡ ਜਾਏ, ਲੋਕੀ ਕੀ ਕਹਿਣਗੇ, ਇਸ ਤਰੀਕੇ ਦੇ ਹੋਰ ਕਿੰਨੇ ਨਾ ਜਾਣੇ ਡਰ ਮਨੁੱਖ ਆਪਣੇ ਅੰਦਰ ਸਮਾਈ ਬੈਠਾ ਹੈ। ਜਦੋਂ ਉਹ ਨਿਰਭਉ ਦਾ ਪੁਜਾਰੀ ਬਣ ਕੇ ਇਹ ਡਰ ਕੱਢ ਦਿੰਦਾ ਹੈ ਤੇ ਗੁਰੂ ਕੇ ਪਿਆਰਿਓ, ਫਿਰ ਪਰਮਾਤਮਾ ਉਸ ਨੂੰ ਅੰਦਰੋਂ ਹੀ ਇੱਕ ਇੰਨੀ ਵੱਡੀ ਬਿਰਤੀ, ਆਨੰਦ ਦੀ ਅਵਸਥਾ ਬਖਸ਼ ਦਿੰਦਾ ਹੈ। ਸੋ ਵਾਹਿਗੁਰੂ ਜੀ, ਅਰਥ ਬੋਧ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਅਨੇਕਾਂ ਗਲਤੀਆਂ ਨੂੰ ਆਪ ਜੀ ਨੇ ਮਾਫ ਕਰ ਦੇਣਾ। ਸੰਗਤ ਗੁਰੂ ਪਿਆਰੀ ਮਾਫ ਕਰਨ ਯੋਗ ਹੈ, ਧੰਨ ਮਾਤਾ ਸਾਹਿਬ ਦੇਵਾਂ ਜੀ ਮਾਫ ਕਰਨ ਯੋਗ ਹੈ। ਆਓ ਵਾਹਿਗੁਰੂ ਜੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।